ਸਿਹਤ ਤੇ ਸਵਾਦ। ਅੱਜ ਮੈਂ ਵਿਹਲੀ ਬੈਠੀ ਹੋਈ ਸੀ ਤੇ ਸੋਸ਼ਲ ਮੀਡੀਆ 'ਤੇ ਸਕਰੋਲ ਕਰ ਰਹੀ ਸੀ। ਬਹੁਤ ਹੀ ਆਨੰਦ ਆ ਰਿਹਾ ਸੀ ਮੈਨੂੰ ਵੀਡੀਓਜ਼ ਦੇਖ ਕੇ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਸੀ ਅਤੇ ਬਹੁਤ ਕੁਝ ਮਨੋਰੰਜਨ ਲਈ ਵੀ ਸੀ। ਫਿਰ ਅਚਾਨਕ ਮੇਰੇ ਸਾਹਮਣੇ ਕੁਝ ਅਜਿਹੀਆਂ ਵੀਡੀਓਜ਼ ਆਈਆਂ ਜੋ ਕਿ ਅਕਸਰ ਅਸੀਂ ਬਹੁਤ ਹੀ ਆਨੰਦ ਲੈ ਕੇ ਦੇਖਦੇ ਹਾਂ, ਉਹਨਾਂ ਤੋਂ ਸਿੱਖ ਕੇ ਘਰ ਵੀ ਅਜਮਾਉਂਦੇ ਹਾਂ ਜਾਂ ਫਿਰ ਬਾਹਰ ਜਾ ਕੇ ਖਾ ਕੇ ਆਉਂਦੇ ਹਾਂ। ਜੀ ਹਾਂ, ਵੰਨ ਸਵੰਨਾ ਖਾਣਾ ਬਣਾਉਣਾ ਅਤੇ ਬਾਹਰ ਜਾ ਕੇ ਖਾਣਾ ਖਾਣਾ। ਜਦੋਂ ਤੱਕ ਇਹ ਫਾਸਟ ਫੂਡ ਸੀ, ਉੱਥੇ ਤੱਕ ਤਾਂ ਠੀਕ ਸੀ, ਹਾਲਾਂਕਿ ਉਹ ਵੀ ਬਹੁਤਾ ਕੋਈ ਹੈਲਦੀ ਨਹੀਂ ਸੀ, ਪਰ ਅੱਜ ਕੱਲ੍ਹ ਤਾਂ ਸਭ ਹੱਦਾਂ ਹੀ ਪਾਰ ਹੋਈਆਂ ਨੇ। ਦੇਖਿਆ ਜਾਵੇ ਤਾਂ ਸਾਡੀਆਂ ਸਿਹਤਾਂ ਨਾਲ ਖਿਲਵਾੜ ਹੋ ਰਿਹਾ ਹੈ, ਬਲਕਿ ਅਸੀਂ ਖੁਦ ਜਾ ਕੇ ਆਪ ਖਿਲਵਾੜ ਕਰਦੇ ਹਾਂ, ਕਿਉਂਕਿ ਅਸੀਂ ਘਰ ਦਾ ਰੋਟੀ ਪਾਣੀ ਖਾਣਾ ਤਾਂ ਜਿਵੇਂ ਛੱਡ ਹੀ ਦਿੱਤਾ ਹੈ, ਕਿਉਂਕਿ ਅਕਸਰ ਸਾਨੂੰ ਉਹ ਘੱਟ ਪਸੰਦ ਆਉਂਦਾ ਹੈ, ਬਲਕਿ ਬੋਰਿੰਗ ਲੱਗਦਾ ਹੈ। 2 ਦਿਨ ਜਦ ਅਸੀਂ ਕੰਟੀਨਿਊ ਘਰ ਦਾ ਖਾਣਾ ਖਾਂਦੇ ਹਾਂ ਤਾਂ ਅਸੀਂ ਆਪ ਕਹਿੰਦੇ ਹਾਂ, ਯਾਰ ਕੁਝ ਵਧੀਆ ਖਾਣਾ ਖਾਈਏ, ਅਸੀਂ ਤਾਂ ਕਿੰਨੇ ਦਿਨਾਂ ਤੋਂ ਬੋਰਿੰਗ ਜਿਹਾ ਫੂਡ ਹੀ ਖਾ ਰਹੇ ਹਾਂ। ਜਦ ਕਿ ਅਸੀਂ ਇਸ ਗੱਲ ਤੋਂ ਚੰਗੀ ਤਰ੍ਹਾਂ ਨਾਲ ਜਾਣੂ ਹਾਂ ਕਿ ਇਹ ਬੋਰਿੰਗ ਫੂਡ ਹੀ ਸਾਡੀ ਸਿਹਤ ਲਈ ਚੰਗਾ ਹੈ ਅਤੇ ਸਾਨੂੰ ਤੰਦਰੁਸਤ ਰੱਖਦਾ ਹੈ, ਪਰ ਅਸੀਂ ਬਾਹਰ ਦਾ ਖਾਣਾ ਹੀ ਖਾਂਦੇ ਹਾਂ, ਬਾਹਰ ਦੇ ਖਾਣੇ ਨੂੰ ਹੀ ਅਸੀਂ ਪਸੰਦ ਕਰਦੇ ਹਾਂ। ਬਾਹਰ ਦਾ ਖਾਣਾ ਵੀ ਸਾਨੂੰ ਉਦੋਂ ਹੀ ਚੰਗਾ ਲੱਗਦਾ ਹੈ ਜਦੋਂ ਉਸ ਵਿੱਚ ਮਸਾਲੇ ਅਤੇ ਸੌਸਸ ਐਕਸਟਰਾ ਪਾਈਆਂ ਜਾਣ। ਲੋੜ ਤੋਂ ਜ਼ਿਆਦਾ ਮਸਾਲੇ ਤਾਂ ਉਹ ਪਹਿਲਾਂ ਹੀ ਪਾ ਕੇ ਦਿੰਦੇ ਨੇ ਅਤੇ ਅਸੀਂ ਉੱਪਰੋਂ ਹੋਰ ਐਕਸਟਰਾ ਪਵਾ ਕੇ ਸਵਾਦ ਲਾ ਲਾ ਕੇ ਖਾਂਦੇ ਹਾਂ ਅਤੇ ਕਹਿੰਦੇ ਹਾਂ, ਯਾਰ ਬਹੁਤ ਦਿਨਾਂ ਦੇ ਬਾਅਦ ਅੱਜ ਕੁਝ ਵਧੀਆ ਖਾਧਾ ਹੈ। ਉਸੇ ਤਰ੍ਹਾਂ ਹੀ ਸਾਡੇ ਬੱਚੇ ਕਰਦੇ ਨੇ। ਜਿਸ ਬੱਚੇ ਦੇ ਅਜੇ ਦੰਦ ਵੀ ਨਹੀਂ ਆਏ ਹੁੰਦੇ, ਉਹ ਵੀ ਬਰਗਰ ਖਾਣਾ ਪਸੰਦ ਕਰਦਾ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਦਾ ਰੁਝਾਨ ਆਪ ਇਹਨਾਂ ਚੀਜ਼ਾਂ ਵੱਲ ਕਰਦੇ ਹਾਂ ਅਤੇ ਫਿਰ ਅਸੀਂ ਆਪ ਹੀ ਕਹਿੰਦੇ ਹਾਂ ਕਿ ਸਾਡਾ ਬੱਚਾ ਪਤਾ ਨਹੀਂ ਕਿਉਂ ਅਕਸਰ ਬਿਮਾਰ ਰਹਿੰਦਾ ਹੈ। ਦੋਸਤੋ, ਕਿਰਪਾ ਕਰਕੇ ਮਸਾਲਿਆਂ ਦੀ ਵਰਤੋਂ ਓਨੀ ਹੀ ਕਰੋ ਜਿੰਨੀ ਸਾਡੀ ਸਿਹਤ ਲਈ ਚੰਗੀ ਹੋਵੇ। ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਬਰਗਰ, ਨਿਊਡਲ ਵਗੈਰਾ ਖਾਣਾ ਬੰਦ ਕਰ ਦਿਓ, ਪਰ ਰੋਜ਼ ਖਾਣਾ ਬੰਦ ਕਰ ਦਿਓ, ਤਾਂ ਹੀ ਸਾਡੀਆਂ ਸਿਹਤਾਂ ਠੀਕ ਰਹਿਣਗੀਆਂ ਅਤੇ ਅਸੀਂ ਤੰਦਰੁਸਤ ਜ਼ਿੰਦਗੀ ਜੀਵਾਂਗੇ। ਸਾਡੀ ਉਮਰ ਲੰਬੀ ਹੋਵੇਗੀ ਅਤੇ ਸਾਡਾ ਪੈਸਾ ਬਿਮਾਰੀਆਂ ਰਾਹੀਂ ਹਸਪਤਾਲਾਂ ਵਿੱਚ ਖਰਾਬ ਨਹੀਂ ਹੋਵੇਗਾ। ਜੇਕਰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।